ਸਾਖੀ ਸ਼੍ਰੀ ਧਰੂ ਭਗਤ ਜੀ। ਆਦਿ ਕਾਲ ਵਿੱਚ, ਜਿਸ ਦਾ ਨਾਮ ਸਤਜੁਗ ਹੈ, ਭਗਤ ਧਰੂ ਜੀ ਹੋਏ ਹਨ। ਆਪ ਦਾ ਜਨਮ ਰਾਜੇ ਉਤਾਨਪਾਦ ਦੇ ਘਰ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਸੁਨੀਤਾ ਸੀ। ਉਹ ਬੜੀ ਧਾਰਮਿਕ, ਨੇਕ ਤੇ ਸਤਵੰਤੀ ਇਸਤਰੀ ਸੀ। ਉਸ ਰਾਜੇ ਉਤਾਨਪਾਦ ਦੀਆਂ ਦੋ ਰਾਣੀਆਂ ਸਨ। ਛੋਟੀ ਰਾਣੀ ਕੁਝ ਤਾਂ ਸੁੰਦਰੀ ਬਹੁਤ ਸੀ, ਦੂਸਰਾ ਚੰਚਲ ਮਨ ਤੇ ਈਰਖਾ ਵਾਲੀ ਸੀ। ਉਸਨੇ ਰਾਜੇ ਰਾਜੇ ਨੂੰ ਕਾਬੂ ਕਰ ਰੱਖਿਆ ਸੀ, ਸਦਾ ਆਪਣੇ ਮਹਿਲ ਵਿੱਚ ਰੱਖਦੀ। ਉਸ ਦਾ ਵੀ ਇੱਕ ਲੜਕਾ ਸੀ। ਉਹ ਰਾਜੇ ਦੇ ਕੋਲ ਰਹਿੰਦਾ। ਰਾਜਾ ਉਸ ਨੂੰ ਗੋਦੀ ਚੁੱਕਦਾ। ਸੁਨੀਤਾ ਦੇ ਪੁੱਤਰ ਧਰੂ ਨੂੰ ਮਤਰੇਈ ਰਾਜੇ ਦੀ ਗੋਦ ਵਿੱਚ ਬੈਠ ਕੇ ਸੁੱਖ ਨਾ ਲੈਣ ਦਿੰਦੀ। ਐਸੀ ਦਸ਼ਾ ਵਿੱਚ ਬਾਲਕ ਕਈ ਵਾਰ ਸੋਚਦਾ, ਕਿਉਂਕਿ ਬਾਲਕ ਵਾਸਤੇ ਬਾਪ ਦੇ ਮਨ ਦਾ ਪਰਮ ਪਿਆਰ ਦਾ ਨਿੱਘਾ ਸੁਖਦਾਈ ਹੁੰਦਾ ਹੈ। ਜਿਸ ਨੂੰ ਬਾਪ ਦਾ ਪਿਆਰ ਨਹੀਂ ਮਿਲਦਾ, ਉਸ ਬੱਚੇ ਦਾ ਜੀਵਨ ਅਧੂਰਾ ਹੁੰਦਾ ਹੈ। ਉਸ ਦੇ ਮਨ ਵਿੱਚੋਂ ਉਮਰ ਭਰ ਵੇਦਨਾ ਖਤਮ ਨਹੀਂ ਹੁੰਦੀ। ਭਾਈ ਗੁਰਦਾਸ ਜੀ ਨੇ ਸ਼੍ਰੀ ਧਰੂ ਭਗਤ ਜੀ ਦੇ ਜੀਵਨ ਦੀ ਕਥਾ ਇਉਂ ਬਿਆਨ ਕੀਤੀ ਹੈ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਹਉ ਕੁੱਛੜ ਲੀਤਾ। ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਡਡਹੌਲਿਕਾ ਮਾਂ ਪੁੱਛੇ, ਤੂੰ ਸਵਾਣੀ ਹੈ ਕਿ ਸਰੀਤਾ? ਸਵਾਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜਤਾ। ਕਿਸ ਉਦਮ ਤੇ ਰਾਜ ਮਿਲੇ, ਸੱਤਰ ਤੇ ਸਭ ਹੋਵਣ ਮੀਤਾ। ਪਰਮੇਸ਼ਵਰ ਅਰਾਧੀਏ, ਜਿੰਦੂ ਹੋਈਏ ਪਤਿਤ ਪੁਨੀਤਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸ਼ਿਆ, ਅਬਚਲ ਰਾਜ ਕਰਹੁ ਨਿਤ ਨੀਤਾ। ਹਾਰ ਚੱਲੇ ਗੁਰਮੁਖ ਜਗ ਜੀਤਾ। ਭਾਈ ਸਾਹਿਬ ਦੇ ਕਥਨ ਅਨੁਸਾਰ ਇੱਕ ਦਿਨ ਬਾਲਕਾਂ ਨਾਲ ਖੇਡਦਾ ਹੋਇਆ ਧਰੂ ਘਰ ਰਾਜ ਮਹਿਲ ਪੁੱਜਾ। ਉਹ ਬਹੁਤ ਪ੍ਰਸੰਨਚਿੱਤ ਤੇ ਹੱਸਦਾ ਸੀ। ਉਸ ਨੂੰ ਹੱਥ ਹੱਸਦਾ ਦੇਖ ਕੇ ਰਾਜੇ ਦੇ ਅੰਦਰ ਮੋਹ ਜਾਗਿਆ, ਪਿਆਰ ਆਇਆ। ਉਸ ਨੂੰ ਫੜ ਕੇ ਗੋਦ ਵਿੱਚ ਬਿਠਾ ਲਿਆ। ਘੁੱਟ ਕੇ ਹਿੱਕ ਦੇ ਨਾਲ ਲਾਉਂਦਾ ਹੋਇਆ, ਸਿਰ ਉੱਤੇ ਪਿਆਰ ਦਿੰਦਾ ਹੋਇਆ ਰਾਜਾ ਉਸ ਨਾਲ ਤੋਤਲੀਆਂ ਗੱਲਾਂ ਕਰਨ ਲੱਗ ਪਿਆ। ਜਦੋਂ ਰਾਜਾ ਆਪਣੇ ਪੁੱਤਰ ਧਰੂ ਨਾਲ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ, ਤਦੋਂ ਉਸ ਦੀ ਛੋਟੀ ਰਾਣੀ ਸੁਰੁਚੀ ਆ ਗਈ। ਉਹ ਈਰਖਾ ਕਰਦੀ ਸੀ, ਆਪਣੇ ਪੁੱਤਰ ਨੂੰ ਰਾਜ ਦਾ ਮਾਲਕ ਬਣਾਉਣਾ ਚਾਹੁੰਦੀ ਸੀ। ਉਸਨੇ ਜਦੋਂ ਦੇਖਿਆ ਕਿ ਉਸ ਦੀ ਸੌਂਕਣ ਦਾ ਪੁੱਤਰ ਧਰੂ ਰਾਜੇ ਦੀ ਗੋਦ ਵਿੱਚ ਬੈਠਾ ਪਿਆਰ ਪ੍ਰਾਪਤ ਕਰ ਰਿਹਾ ਹੈ, ਤਾਂ ਉਸਨੇ ਮਨ ਵਿੱਚ ਬੜਾ ਗੁੱਸਾ ਕੀਤਾ। ਉਸ ਦੇ ਮੱਥੇ ਉੱਤੇ ਤਿਉੜੀ ਪੈ ਗਈ, ਬੁੱਲ੍ਹ ਮਰੋੜੇ ਗਏ ਤੇ ਕਾਹਲੀ ਨਾਲ ਬੱਚੇ ਨੂੰ ਬਾਹੋਂ ਫੜ ਕੇ ਰਾਜੇ ਦੀ ਗੋਦ ਵਿੱਚ ਉਠਾ ਕੇ ਆਖਿਆ, ਤੂੰ ਰਾਜੇ ਦੀ ਗੋਦ ਵਿੱਚ ਨਹੀਂ ਬੈਠ ਸਕਦਾ, ਦੌੜ ਜਾ, ਇਸ ਮਹਿਲ ਵੱਲ ਮੁੜ ਕੇ ਨਾ ਆਈਂ। ਆਪਣੀ ਛੋਟੀ ਰਾਣੀ ਸੁਰੁਚੀ ਦੀ ਇਹ ਮਾੜੀ ਹਰਕਤ ਦੇਖ ਕੇ ਰਾਜਾ ਉਤਪਾਨ ਚੁੱਪ ਕਰ ਗਿਆ। ਉਸ ਨੂੰ ਕੋਈ ਗੱਲ ਨਾ ਔੜੀ। ਉਹ ਰਾਣੀ ਦੀ ਸੁੰਦਰਤਾ ਤੇ ਜਵਾਨੀ ਦਾ ਦਾਸ ਸੀ। ਵਾਸ਼ਨਾ ਨੇ ਉਸ ਨੂੰ ਨੀਵਾਂ ਕੀਤਾ ਸੀ। ਉਹ ਬੋਲ ਨਾ ਸਕਿਆ। ਉਹ ਆਖ ਨਾ ਸਕਿਆ ਕਿ ਉਸ ਨੂੰ ਕੀ ਹੱਕ ਸੀ ਬਾਪ ਦੀ ਗੋਦ ਵਿੱਚੋਂ ਪੁੱਤਰ ਨੂੰ ਬਾਹੋਂ ਫੜ ਕੇ ਉਠਾਉਣ ਦਾ। ਉਹ ਚੁੱਪ ਕਰ ਰਿਹਾ। ਸੁਰੁਚੀ ਦੇ ਮੱਥੇ ਦੀ ਤਿਉੜੀ ਨੇ ਉਸ ਨੂੰ ਠੰਡਾ ਕਰ ਦਿੱਤਾ। ਉਹ ਵੇਖਦਾ ਰਹਿ ਗਿਆ।
ਦੂਸਰੇ ਪਾਸੇ ਬਾਲਕ ਧਰੂ ਬਾਪ ਦੀ ਗੋਦੀ ਵਿੱਚੋਂ ਡਡੋਲਿਕਾ ਹੋ ਕੇ ਦੁੱਖ ਮਹਿਸੂਸ ਕਰਦਾ ਤੇ ਗਲੇਡੂ ਭਰਦਾ ਹੋਇਆ ਆਪਣੀ ਮਾਤਾ ਵੱਲ ਤੁਰ ਗਿਆ। ਉਸ ਦੇ ਪੈਰ ਮੁਸ਼ਕਲ ਨਾਲ ਹਿਲਦੇ ਸਨ। ਉਹ ਬਾਲਕ ਸਿਆਣਾ ਸੀ, ਮਨ ਵਿੱਚ ਸੋਚਣ ਲੱਗ ਪਿਆ ਸੀ ਕਿ ਉਸ ਨੂੰ ਬਾਪ ਦੀ ਗੋਦ ਵਿੱਚੋਂ ਕਿਉਂ ਉਠਾਇਆ ਗਿਆ। ਉਹ ਆਖਰ ਰਾਜੇ ਦਾ ਪੁੱਤਰ ਸੀ। ਜਿਉਂ-ਜਿਉਂ ਉਹ ਆਪਣੀ ਮਾਂ ਕੋਲ ਗਿਆ, ਤਿਉਂ-ਤਿਉਂ ਉਸ ਦਾ ਰੋਣਾ ਵੱਧਦਾ ਗਿਆ। ਮਾਂ ਦੇ ਕੋਲ ਜਾ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ, ਜਿਵੇਂ ਕਿ ਉਸ ਨੂੰ ਕਿਸੇ ਨੇ ਮਾਰਿਆ ਸੀ। ਪਿਆਰੇ ਪੁੱਤਰ ਨੂੰ ਰੋਂਦਾ ਦੇਖ ਕੇ ਸੁਨੀਤੀ ਦੇ ਕਾਲਜੇ ਦਾ ਰੁੱਗ ਭਰ ਗਿਆ। ਉਸ ਨੇ ਚੁੱਕ ਲਿਆ ਤੇ ਗੋਦ ਵਿੱਚ ਬਿਠਾਉਣ ਦਾ ਯਤਨ ਕੀਤਾ। ਪੁੱਤਰ, ਮਾਂ ਸਦਕੇ, ਤੈਨੂੰ ਕੀ ਹੋਇਆ ਹੈ? ਕੀ ਕਿਸੇ ਨੇ ਤੈਨੂੰ ਮਾਰਿਆ ਹੈ? ਇੰਨਾ ਕਿਉਂ ਰੋਂਦਾ ਹੈ? ਰੋਣ ਦਾ ਕਾਰਨ ਤਾਂ ਦੱਸ। ਮਾਂ, ਮੈਂ ਪਿਤਾ ਦੀ ਗੋਦ ਵਿੱਚ ਬੈਠਾ ਸਾਂ। ਛੋਟੀ ਮਾਂ ਨੇ ਉਠਾ ਦਿੱਤਾ ਤੇ ਆਖਿਆ, ਤੂੰ ਨਹੀਂ ਬੈਠ ਸਕਦਾ। ਰੋਂਦੇ ਹੋਏ ਧਰੂ ਨੇ ਇਉਂ ਆਪਣੇ ਰੋਣ ਦਾ ਕਾਰਨ ਦੱਸ ਦਿੱਤਾ। ਠੀਕ ਹੈ ਪੁੱਤਰ, ਮੇਰੇ ਲਾਲ, ਤੈਨੂੰ ਆਪਣੇ ਬਾਪ ਦੀ ਗੋਦ ਵਿੱਚ ਨਹੀਂ ਬਹਿਣਾ ਚਾਹੀਦਾ। ਤੇਰਾ ਕੋਈ ਹੱਕ ਨਹੀਂ, ਕੋਈ ਹੱਕ ਨਹੀਂ ਮੇਰੇ ਲਾਲ। ਰਾਣੀ ਨੇ ਪੁੱਤਰ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ। ਉਹਦਾ ਮੂੰਹ ਚੁੰਮਿਆ ਤੇ ਨਾਲ ਹੀ ਰਾਣੀ ਦਾ ਦਿਲ ਰੋਂਦਾ ਗਿਆ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਮਾਂ, ਸੱਚ ਦੱਸ, ਤੂੰ ਰਾਣੀ ਹੈ ਜਾਂ ਦਾਸੀ? ਮੈਨੂੰ ਕੋਈ ਪਤਾ ਤਾਂ ਲੱਗੇ, ਮਾਸੂਮ ਬਾਲ ਧਰੂ ਨੇ ਪੁੱਛਿਆ। ਉਸ ਦੇ ਮਨ ਵਿੱਚ ਕੁਦਰਤੀ ਗਿਆਨ ਆ ਗਿਆ। ਪੁੱਤਰ, ਹਾਂ ਤਾਂ ਮੈਂ ਰਾਣੀ, ਪਰ ਉਹ ਚੁੱਪ ਕਰ ਗਈ। ਫਿਰ ਪਿਤਾ ਜੀ ਦੀ ਗੋਦ ਵਿੱਚ ਮੈਂ ਬੈਠ ਕਿਉਂ ਨਹੀਂ ਸਕਦਾ? ਕਿਉਂਕਿ ਭਗਤੀ ਨਹੀਂ ਕੀਤੀ। ਨਾ ਭਗਤੀ ਕਰਨ ਦੇ ਕਾਰਨ ਇਹ ਹਾਲਤ ਹੋ ਰਹੀ ਹੈ। ਰਾਜ ਸੁੱਖ ਭਗਤੀ ਵਾਲਿਆਂ ਨੂੰ ਮਿਲਦਾ ਹੈ। ਮਾਂ, ਦੱਸ ਫਿਰ ਮੈਂ ਕੀ ਕਰਾਂ ਜਿਸ ਕਾਰਨ ਮੈਨੂੰ ਰਾਜ ਸੁੱਖ ਮਿਲੇ? ਮੈਨੂੰ ਕੋਈ ਰਾਜ ਸਿੰਘਾਸਨ ਤੋਂ ਨਾ ਉਠਾਏ, ਕੋਈ ਨਾ ਝਿੜਕੇ। ਸੱਤ ਸਾਲ ਦੇ ਬੱਚੇ ਦੇ ਮਨ ਨੇ ਪੁੱਛ ਕੀਤੀ। ਮਾਂ ਮਮਤਾ ਮਾਰੀ ਮਾਂ ਨੇ ਆਖਿਆ, ਪੁੱਤਰ, ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਉਸ ਭਗਤੀ ਤਪੱਸਿਆ ਕਾਰਨ ਹੀ ਰਾਜ ਸੁੱਖ ਪ੍ਰਾਪਤ ਹੁੰਦਾ ਹੈ। ਚੰਗਾ ਮਾਂ, ਮੈਂ ਭਗਤੀ ਕਰਨ ਜਾਂਦਾ ਹਾਂ, ਧਰੂ ਨੇ ਆਖ ਦਿੱਤਾ। ਮਾਂ, ਪੁੱਤਰ, ਅਜੇ ਭਗਤੀ ਕਰਨ ਦਾ ਸਮਾਂ ਨਹੀਂ। ਅਜੇ ਤੂੰ ਬਾਲਕ ਹੈ। ਤੇਰੇ ਜਾਣ ਤੋਂ ਪਿੱਛੋਂ ਮੈਂ ਕੀ ਕਰੂੰਗੀ? ਮੇਰੀ ਹੋਂਦ ਪੁੱਤਰਾ ਤੇਰੇ ਨਾਲ ਹੈ। ਮੈਨੂੰ ਅੱਗੇ ਹੀ ਕੋਈ ਨਹੀਂ ਪੁੱਛਦਾ, ਜਦੋਂ ਤੂੰ ਚਲਾ ਗਿਓ ਤਾਂ ਫਿਰ ਕੀ ਬਣੇਗਾ? ਇਸ ਤਰ੍ਹਾਂ ਰਾਣੀ ਆਪਣੇ ਪੁੱਤਰ ਨਾਲ ਪਿਆਰ ਕਰਦੀ ਹੋਈ ਬੋਲੀ। ਉਸ ਦੇ ਮਨ ਨੂੰ ਘੇਰ ਪੈਣ ਲੱਗ ਪਏ। ਮਾਂ ਭਲਾ ਕਿਵੇਂ ਪੁੱਤਰ ਨੂੰ ਅੱਖਾਂ ਤੋਂ ਓਹਲੇ ਕਰ ਸਕਦੀ ਹੈ? ਰਾਤ ਆਈ, ਧਰੂ ਨੂੰ ਨੀਂਦ ਨਾ ਆਈ। ਉਸ ਦੀਆਂ ਅੱਖਾਂ ਅੱਗੇ ਮਤਰੇਈ ਦੀ ਗੁੱਸੇ ਭਰੀ ਸ਼ਕਲ ਸੀ। ਬਾਹੋਂ ਫੜ ਕੇ ਖਿੱਚਣ ਦੀ ਝਾਕੀ, ਰਾਜ ਤੇ ਤਪੱਸਿਆ ਦਾ ਖਿਆਲ ਸੀ।
ਉਹ ਬੇਚੈਨ ਜਿਹਾ ਹੋਇਆ ਉੱਠ ਕੇ ਬੈਠ ਗਿਆ। ਉਸ ਨੇ ਦੇਖਿਆ ਉਹਦੀ ਮਾਂ ਸੌਂ ਗਈ ਸੀ। ਸੁੱਤੀ ਮਾਂ ਨੂੰ ਵੇਖ ਕੇ ਘਰ ਤਿਆਗ ਕਰਨ ਦਾ ਖਿਆਲ ਪੱਕਾ ਹੋ ਗਿਆ। ਅੱਧੀ ਰਾਤ ਅੱਗੇ ਤੇ ਅੱਧੀ ਰਾਤ ਪਿੱਛੇ ਧਰੂ ਰਾਜ ਮਹਿਲ ਵਿੱਚੋਂ ਮਲਕੜੇ ਜਿਹੇ ਖਿਸਕਿਆ ਤੇ ਬਾਹਰ ਆ ਗਿਆ। ਐਸਾ ਭਾਣਾ ਵਰਤਿਆ ਕਿਸੇ ਨਾ ਦੇਖਿਆ। ਰਾਜ ਭਵਨ ਦੇ ਪਹਿਰੇਦਾਰ ਵੀ ਅੱਖਾਂ ਮੀਟ ਗਏ। ਨੰਗੇ ਪੈਰ ਬਾਲਕ ਜੰਗਲ ਵਿੱਚ ਪੁੱਜਾ। ਰਾਤ ਸੀ, ਹਨੇਰਾ ਤੇ ਭਿਆਨਕ ਜੰਗਲ। ਨਿਰਭੈਤਾ ਨਾਲ ਅੱਗੇ ਤੁਰਿਆ ਗਿਆ। ਉਸਨੇ ਕੋਈ ਪਰਵਾਹ ਨਾ ਕੀਤੀ। ਉਸ ਦੀਆਂ ਅੱਖਾਂ ਮਸਾਲਾਂ ਵਾਂਗ ਬਲਦੀਆਂ ਸਨ। ਸ਼ੇਰ ਤੇ ਬਘੇਲੇ ਕੂਕਦੇ ਸਨ। ਰੌਲਾ ਪੈਂਦਾ ਸੀ, ਪਰ ਉਹ ਨਾ ਡਰਿਆ। ਮਾਸੂਮ ਹਿਰਦੇ ਨਾਲ ਪੁਕਾਰਨ ਲੱਗਾ, ਭਗਵਾਨ, ਮੈਂ ਆ ਰਿਹਾ ਹਾਂ। ਮੈਂ ਤੁਸਾਂ ਦਾ ਨਾਂ ਨਹੀਂ ਜਾਣਦਾ। ਮੈਂ ਨਹੀਂ ਜਾਣਦਾ ਕੀ ਆਖਾਂ, ਪਰ ਮੈਂ ਆ ਰਿਹਾ ਹਾਂ। ਥੱਕ ਗਿਆ ਤੇ ਧਰਤੀ ਤੇ ਬੈਠ ਗਿਆ ਤੇ ਨੀਂਦ ਆ ਗਈ। ਅੱਖ ਖੁੱਲ੍ਹੀ ਤਾਂ ਪ੍ਰਭਾਤ ਹੋ ਚੁੱਕੀ ਸੀ। ਸੂਰਜ ਦੀਆਂ ਸੁਨਹਿਰੀ ਕਿਰਨਾਂ ਨਾਲ ਸਾਰਾ ਜੰਗਲ ਜਗਮਗਾ ਉੱਠਿਆ ਸੀ। ਰੰਗਾ ਰੰਗ ਤੇ ਬਨ ਫੁੱਲ ਖਿੜੇ ਸਨ। ਦਰੱਖਤਾਂ ਤੇ ਪੰਛੀ ਇਲਾਹੀ ਰਾਗ ਗਾ ਰਹੇ ਸਨ। ਸ਼ਾਂਤੀ ਸੀ। ਉੱਠ ਕੇ ਧਰੂ ਅੱਗੇ ਨੂੰ ਤੁਰਿਆ। ਅੱਗੇ ਕੋਲ ਫੁੱਲਾਂ ਵਾਲੀ ਝੀਲ ਸੀ, ਜਿਸ ਦਾ ਨਿਰਮਲ ਜਲ ਨੀਲੇ ਰੰਗ ਦੀ ਭਾ ਮਾਰਦਾ ਸੀ। ਉਸ ਦੇ ਕਿਨਾਰੇ ਜਾ ਖਲੋਤਾ। ਉਸ ਨੇ ਦੇਖਿਆ, ਪੰਛੀਆਂ ਤੋਂ ਬਿਨਾਂ ਚਾਰਪਾਏ ਜਾਨਵਰ ਆਉਂਦੇ ਤੇ ਪਾਣੀ ਪੀ ਕੇ ਤੁਰੇ ਜਾ ਰਹੇ ਸਨ। ਉਹ ਵੀ ਕਿਨਾਰੇ ਬੈਠ ਗਿਆ। ਜਲ ਪੀਤਾ, ਉੱਠਿਆ। ਉੱਠ ਕੇ ਧਿਆਨ ਨਾਲ ਵੇਖਣ ਲੱਗਾ, ਭਗਵਾਨ, ਭਗਵਾਨ ਕਿੱਥੇ ਹੋਏਗਾ? ਉੱਠ ਕੇ ਉੱਚੀ ਆਵਾਜ਼ ਮਾਰੀ, ਭਗਵਾਨ, ਭਗਵਾਨ, ਮੈਂ ਆਇਆ ਹਾਂ। ਉਹ ਆਵਾਜ਼ਾਂ ਮਾਰਦਾ ਹੀ ਸੀ ਕਿ ਨਾਰਦ ਮੁਨੀ ਆ ਗਿਆ। ਨਾਰਦ ਮੁਨੀ ਨੂੰ ਦੇਖ ਕੇ ਆਖਿਆ, ਕੀ ਤੁਸੀਂ ਭਗਵਾਨ ਹੋ? ਨਹੀਂ ਬਾਲਕ, ਮੈਂ ਭਗਵਾਨ ਨਹੀਂ। ਭਗਵਾਨ ਦੂਰ ਰਹਿੰਦਾ ਹੈ, ਉੱਥੇ ਤੂੰ ਨਹੀਂ ਜਾ ਸਕਦਾ, ਨਾਰਦ ਨੇ ਉੱਤਰ ਦਿੱਤਾ। ਧਰੂ, ਮੈਂ ਕਿਉਂ ਨਹੀਂ ਜਾ ਸਕਦਾ? ਨਾਰਦ, ਤੇਰੀ ਉਮਰ ਛੋਟੀ ਹੈ। ਤੂੰ ਰਾਜੇ ਉਤਾਨਪਦ ਦਾ ਪੁੱਤਰ ਹੈ, ਮੈਂ ਜਾਣਦਾ ਹਾਂ। ਤਪੋਬਨ ਦੂਰ ਹੈ, ਰਾਹ ਵਿੱਚ ਭਿਆਨਕ ਜੰਗਲ ਹਨ, ਤੈਨੂੰ ਬਲਾਈ ਖਾ ਜਾਣਗੀਆਂ। ਭੁੱਖ, ਤ੍ਰੇਹ, ਬਿਜਲੀ, ਬਾਰਸ਼, ਪਾਲਾ, ਗਰਮੀ, ਤੇਰਾ ਸਰੀਰ ਨਹੀਂ ਝੱਲ ਸਕਦਾ। ਆ ਮੇਰੇ ਨਾਲ, ਮੈਂ ਤੈਨੂੰ ਤੇਰੇ ਬਾਪ ਕੋਲ ਲੈ ਚੱਲਦਾ ਹਾਂ। ਉਹ ਤੈਨੂੰ ਰਾਜ ਦੇ ਦੇਵੇਗਾ, ਅੱਧਾ ਰਾਜ। ਧਰੂ ਹੱਸ ਪਿਆ, ਅੱਧਾ ਰਾਜ? ਅਜੇ ਮੈਂ ਭਗਵਾਨ ਦੇ ਦਰਸ਼ਨ ਕਰਨ ਚੱਲਿਆ ਹਾਂ ਤਾਂ ਅੱਧਾ ਰਾਜ। ਜੇ ਦਰਸ਼ਨ ਕਰ ਲਵਾਂਗਾ ਤਾਂ ਜ਼ਰੂਰ ਸਾਰਾ ਰਾਜ ਮਿਲੇਗਾ। ਉਸਨੇ ਮਨ ਹੀ ਮਨ ਸੋਚਿਆ ਤੇ ਮੁੜ ਦਲੇਰੀ ਨਾਲ ਬੋਲਿਆ, ਦੇਖੋ ਜੀ, ਮੈਂ ਨਹੀਂ ਜਾਣਦਾ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ। ਜੇ ਮੈਨੂੰ ਭਗਵਾਨ ਦੀ ਭਗਤੀ ਵੱਲੋਂ ਰੋਕਦੇ ਹੋ ਤਾਂ ਮੇਰੇ ਦੁਸ਼ਮਣ ਹੋ। ਬਸ ਚੰਗਾ ਇਹ ਹੈ, ਇੱਥੋਂ ਚਲੇ ਜਾਓ, ਆਪਣੇ ਰਾਹ ਪਓ। ਕੋਈ ਬਲਾ ਮੈਨੂੰ ਖਾ ਜਾਏ, ਤੁਸਾਂ ਨੂੰ ਕੀ?
ਮਾਸੂਮ ਬਾਲਕ ਧਰੂ ਦੀ ਜ਼ਬਾਨੋਂ ਐਸਾ ਬਚਨ ਸੁਣ ਕੇ ਉਸ ਦਾ ਦ੍ਰਿੜ ਵਿਸ਼ਵਾਸ ਦੇਖ ਕੇ ਨਾਰਦ ਮੁਨੀ ਹੈਰਾਨ ਹੋ ਗਿਆ। ਉਸ ਨੇ ਬਾਲਕ ਵੱਲ ਤੱਕਿਆ ਤੇ ਅੰਤ ਉਪਦੇਸ਼ ਦਿੱਤਾ, ਠੀਕ ਹੈ ਬਾਲਕ, ਰੂਪ ਵਿੱਚ ਕੋਈ ਮਹਾਨ ਆਤਮਾ ਹੈ। ਤੇਰਾ ਵਿਚਾਰ ਠੀਕ ਹੈ। ਭਗਵਾਨ ਦੀ ਭਗਤੀ ਕਰਨੀ ਸਭ ਤੋਂ ਚੰਗਾ ਕਰਮ ਹੈ। ਇਹ ਮੰਤਰ ਚੇਤੇ ਕਰ ਲੈ, ਓਮ ਨਮੋ ਭਗਵਤੇ ਵਾਸੁਦੇਵਾਇ, ਅਤੇ ਅੱਖਾਂ ਮੀਟ ਕੇ ਕੇਸ਼ਵ ਕੈਲਾਸ਼ ਹਰੀ ਹਰੀ ਦਾ ਧਿਆਨ ਧਰ ਰੱਖਣਾ। ਕੋਈ ਵਿਘਨ ਨਹੀਂ ਪਵੇਗਾ, ਤੇਰੇ ਕਾਰਜ ਰਾਸ ਹੋਣਗੇ। ਇਉਂ ਉਪਦੇਸ਼ ਕਰਕੇ ਬ੍ਰਹਮ ਸ਼ਕਤੀ ਆਸਰੇ ਨਾਰਦ ਮੁਨੀ ਅਲੋਪ ਹੋ ਗਿਆ। ਉਸ ਦਾ ਅਲੋਪ ਹੋਣਾ ਧਰੂ ਵਾਸਤੇ ਅਚੰਭੇ ਦੀ ਗੱਲ ਸੀ। ਕਿਤੇ ਇਹੋ ਹੀ ਤਾਂ ਭਗਵਾਨ ਨਹੀਂ ਸੀ? ਬਾਲਕ ਦੇ ਮਨ ਵਿੱਚ ਸ਼ੰਕਾ ਫੁਰਿਆ। ਉਹ ਅੱਗੇ ਜਾ ਕੇ ਇੱਕ ਪੱਥਰ ਦੀ ਸਿੱਲ ਉੱਪਰ ਬੈਠ ਗਿਆ ਤੇ ਭਗਤੀ ਕਰਨ ਲੱਗਾ। ਦੂਸਰੇ ਪਾਸੇ ਮਾਂ ਸੁਨੀਤੀ ਜਾਗੀ। ਉਸਨੇ ਆਪਣੇ ਕੰਵਲ ਨੈਣਾਂ ਨਾਲ ਆਪਣੇ ਪੁੱਤਰ ਵੱਲ ਤੱਕਿਆ ਤਾਂ ਉਹਦਾ ਬਿਸਤਰਾ ਖਾਲੀ ਸੀ। ਕਾਹਲੀ ਨਾਲ ਉੱਠੀ, ਦਿਲ ਧੜਕਣ ਲੱਗ ਪਿਆ, ਆਵਾਜ਼ਾਂ ਦਿੱਤੀਆਂ, ਧਰੂ, ਧਰੂ ਮੇਰੇ ਲਾਲ ਕਿੱਥੇ ਹੈ? ਮਹਿਲ ਗੂੰਜਿਆ, ਦਾਸੀਆਂ ਆਈਆਂ, ਪਰ ਕਿਸੇ ਨੇ ਨਾ ਦੱਸਿਆ ਧਰੂ ਕਿੱਥੇ ਹੈ। ਸਾਰਾ ਮਹਿਲ ਛਾਨਿਆ, ਮਹਿਲ ਦੇ ਨਾਲ ਬਾਗ ਦੇਖੇ। ਦਾਸ ਦਾਸੀਆਂ ਨੂੰ ਪੁੱਛਿਆ, ਆਪ ਕੁਝ ਪਤਾ ਤਾਂ ਨਾ ਲੱਗਾ। ਸੁਨੀਤੀ ਵਿਆਕੁਲ ਹੋ ਉੱਠੀ। ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹਦੇ ਸਿਰ ਦੇ ਵਾਲ ਗਲ ਵਿੱਚ ਆਪਣੇ ਆਪ ਹੀ ਖਿੱਲਰ ਗਏ। ਰਾਜੇ ਉਤਾਨਪਾਦ ਨੂੰ ਖਬਰ ਹੋਈ। ਉਹ ਸੁਨੀਤੀ ਦੇ ਮਹਿਲ ਵੱਲ ਜਾਣ ਲੱਗਾ ਤਾਂ ਛੋਟੀ ਰਾਣੀ ਨੇ ਰੋਕ ਲਿਆ, ਨਾ ਜਾਓ, ਆਪੇ ਲੱਭ ਪਏਗਾ। ਉਸਨੇ ਚਲਾਕੀ ਕੀਤੀ ਹੋਏਗੀ, ਆਪ ਹੀ ਲੁਕਾ ਕੇ ਤੁਸਾਂ ਨੂੰ ਹੈਰਾਨ ਕਰਨਾ ਚਾਹੁੰਦੀ ਹੈ। ਰਾਜਾ ਖਲੋ ਗਿਆ ਤੇ ਮਨ ਹੀ ਮਨ ਵਿੱਚ ਸੋਚ ਰਿਹਾ ਸੀ। ਇੱਕ ਤਾਰਾ ਹੱਥ ਵਿੱਚ ਫੜੀ ਨਾਰਦ ਮੁਨੀ ਜੀ ਖੜਾਵਾਂ ਦਾ ਖੜਕਾ ਕਰਦੇ ਹੋਏ ਆ ਗਏ। ਰਾਜੇ ਦੇ ਕੋਲ ਆ ਕੇ ਹਰੀ ਨਾਰਾਇਣ ਉਚਾਰਿਆ, ਹੇ ਰਾਜਨ, ਅੱਜ ਕੀ ਮਾਮਲਾ ਹੈ? ਤੁਸੀਂ ਹੈਰਾਨ ਹੋ ਕਿ ਛੋਟੀ ਰਾਣੀ ਨੇ ਘੂਰਿਆ ਹੈ? ਨਾਰਦ ਮੁਨੀ ਦੀ ਜ਼ੁਬਾਨੋਂ ਇਹ ਸੁਣ ਕੇ ਰਾਜਾ ਕੁਝ ਸ਼ਰਮਿੰਦਾ ਹੋਇਆ। ਨਾਰਦ ਮੁਨੀ ਤ੍ਰਿਕਾਲਦਰਸ਼ੀ ਉਸ ਨੂੰ ਨਮਸਕਾਰ ਕਰਕੇ ਰਾਜੇ ਨੇ ਕਿਹਾ, ਹੇ ਮੁਨੀਜਨ, ਮੇਰੀ ਵੱਡੀ ਰਾਣੀ ਸੁਨੀਤੀ ਦਾ ਪੁੱਤਰ ਧਰੂ ਸੁਣਿਆ ਹੈ ਰਾਜ ਭਵਨ ਵਿੱਚੋਂ ਗੁੰਮ ਹੋ ਗਿਆ ਹੈ। ਉਸ ਦੀ ਚਿੰਤਾ ਹੈ। ਕੱਲ੍ਹ ਉਸ ਨੂੰ ਛੋਟੀ ਰਾਣੀ ਨੇ ਮੇਰੀ ਗੋਦ ਵਿੱਚੋਂ ਉਠਾ ਦਿੱਤਾ ਸੀ। ਇਸ ਗੁੱਸੇ ਕਰਕੇ ਪਤਾ ਨਹੀਂ ਬੱਚਾ ਕਿੱਧਰ ਗਿਆ। ਹਰੀ ਨਾਰਾਇਣ ਆਖ ਕੇ ਨਾਰਦ ਬੋਲਿਆ, ਹੇ ਰਾਜਨ, ਤੁਸਾਂ ਦਾ ਪੁੱਤਰ ਗਵਾਚਿਆ ਨਹੀਂ। ਉਹ ਤਪੋਵਨ ਵਿੱਚ ਪੁੱਜ ਕੇ ਭਗਤੀ ਕਰਨ ਬੈਠ ਗਿਆ ਹੈ। ਉਸ ਮਾਸੂਮ ਦਾ ਦਿਲ ਦੁਖਿਆ ਹੈ। ਹੇ ਰਾਜਨ, ਤੁਸਾਂ ਨੇ ਭੁਲੇਖਾ ਖਾਧਾ ਹੈ। ਰਾਜ ਦੇ ਕਾਰਨ ਮਾਇਆ ਤੇ ਚਮਤਕਾਰ ਨਾਲ ਮੋਹੇ ਗਏ ਹੋ। ਤੁਸਾਂ ਦਾ ਪੁੱਤਰ ਪਿਆਰ ਹੋ ਸਕਦਾ ਹੈ, ਪਰ ਨਾਰੀ ਪਿਆਰ ਪ੍ਰਬਲ ਹੈ। ਰੂਪ ਵਾਸ਼ਨਾ ਦੇ ਗੁਲਾਮ ਹੋ ਗਏ ਹੋ ਤੁਸੀਂ। ਤੁਸਾਂ ਨੇ ਪੁੱਤਰ ਨੂੰ ਪਿਆਰ ਨਹੀਂ ਦਿੱਤਾ, ਰਾਣੀ ਸੁਨੀਤੀ ਨੂੰ ਦੁਰਕਾਰ ਦਿੱਤਾ। ਐਸਾ ਕਰਮ ਤੇ ਵਿਤਕਰਾ ਕਰਨ ਵਾਲਾ ਪੁਰਸ਼ ਸਦਾ ਦੁਖੀ ਹੁੰਦਾ ਹੈ।
ਉਹ ਕੇਸ਼ਵ ਕੈਲਾਸ਼ ਦੀ ਭਗਤੀ ਕਰਕੇ ਰਾਜ ਪ੍ਰਾਪਤ ਕਰੇਗਾ। ਕੁਝ ਗੱਲਾਂ ਸੁਣ ਕੇ ਰਾਜਾ ਸ਼ਰਮਿੰਦਾ ਹੋਇਆ ਤੇ ਧਰੂ ਦਾ ਤਪੋਬਨ ਨੂੰ ਜਾਣਾ ਸੁਣ ਕੇ ਉਸ ਨੂੰ ਹੈਰਾਨੀ ਵੀ ਹੋਈ। ਉਸ ਨੇ ਨਾਰਦ ਮੁਨੀ ਵੱਲ ਤੱਕ ਕੇ ਪੁੱਛਿਆ, ਸੱਚ ਹੀ ਮੇਰਾ ਪੁੱਤਰ ਤਪੋਬਨ ਨੂੰ ਚਲਾ ਗਿਆ ਹੈ? ਉਹ ਘੋਰ ਤਪ ਕਰੇਗਾ? ਮਾਸੂਮ ਬਾਲਕ ਭੁੱਖ, ਗਰਮੀ ਤੇ ਠੰਡ ਕਿਵੇਂ ਸਹੇਗਾ? ਉਫ! ਇਹ ਆਖ ਕੇ ਰਾਜੇ ਨੇ ਹੌਂਕਾ ਭਰਿਆ। ਉਸ ਨੂੰ ਹੈਰਾਨੀ ਹੋਈ। ਹੇ ਮੁਨੀ ਜੀ, ਇਹ ਖਬਰ ਤੁਸਾਂ ਨੇ ਮਾੜੀ ਸੁਣਾਈ। ਜਾਓ, ਮੇਰੇ ਪੁੱਤਰ ਨੂੰ ਵਾਪਸ ਲਿਆਓ। ਮੈਂ ਉਸ ਨੂੰ ਅੱਧਾ ਰਾਜ ਦਿੰਦਾ ਹਾਂ। ਉਹ ਆਪਣੇ ਰਾਜ ਵਿੱਚ ਸੁੱਖ ਲਵੇਗਾ ਤੇ ਧਰਮ ਕਰੇਗਾ, ਜੀਵਨ ਸੁੱਖ ਮਾਣੇ, ਪਰ ਇਹ ਨਹੀਂ ਦੇਖ ਸਕਦਾ ਕਿ ਮੇਰਾ ਪੁੱਤਰ ਭੁੱਖ ਨਾਲ ਮਰੇ। ਨਾਰਦ ਮੁਨੀ, ਹੇ ਰਾਜਨ, ਮੋੜ ਵੇਖਣਾ, ਪਰ ਮੁੜ ਪਵੇਗਾ, ਮੁੜੇਗਾ ਨਹੀਂ। ਉਹ ਜ਼ਰੂਰ ਤਪੱਸਿਆ ਕਰੇਗਾ। ਇਹ ਆਖ ਕੇ ਨਾਰਦ ਮੁਨੀ ਹਰੀ ਨਾਰਾਇਣ ਬੋਲਦਾ ਹੋਇਆ ਰਾਣੀ ਸੁਨੀਤੀ ਕੋਲ ਗਿਆ। ਉਸ ਨੂੰ ਧੀਰਜ ਦਿੱਤੀ ਤੇ ਆਖਿਆ, ਹੇ ਰਾਣੀ, ਤੇਰੀ ਕੁੱਖ ਸਫਲ ਹੋਈ। ਚਿੰਤਾ ਨਾ ਕਰ, ਖੁਸ਼ ਹੋ, ਤੇਰਾ ਪੁੱਤਰ ਭਗਤ ਬਣੇਗਾ। ਰਾਜਾ ਉਤਾਨਪਦ ਜੰਗਲ ਵਿੱਚ ਧਰੂ ਦੇ ਕੋਲ ਉਸ ਨੂੰ ਮਨਾਉਣ ਵਾਸਤੇ ਗਿਆ। ਲਾਲਚ ਦਿੱਤੇ, ਤਰਲੇ ਕੱਢੇ, ਰਾਜਾ ਧਰੂ ਨੂੰ ਲਿਆਉਣ ਵਿੱਚ ਸਫਲ ਨਾ ਹੋਇਆ। ਨਿਰਾਸ਼ ਹੋ ਕੇ ਮੁੜ ਗਿਆ। ਰਾਜੇ ਦੇ ਜਾਣ ਨਾਲ ਧਰੂ ਨੂੰ ਹੋਰ ਭਰੋਸਾ ਹੋ ਗਿਆ ਕਿ ਭਗਤੀ ਕਰਨਾ ਠੀਕ ਹੈ। ਜੇ ਤਪੱਸਿਆ ਤੋਂ ਪਹਿਲਾਂ ਅੱਧਾ ਰਾਜ ਮਿਲਦਾ ਹੈ ਤਾਂ ਭਗਤੀ ਕੀਤਿਆਂ ਜ਼ਰੂਰ ਪੂਰਾ ਰਾਜ ਮਿਲੇਗਾ। ਉਹ ਨਿਰਾਹਾਰ ਰਹਿ ਕੇ ਘੋਰ ਤਪੱਸਿਆ ਕਰਨ ਲੱਗਾ। ਇੰਦਰ ਨੇ ਧਰੂ ਦੀ ਤਪੱਸਿਆ ਨੂੰ ਭੰਗ ਕਰਨ ਲਈ ਅਨੇਕਾਂ ਯਤਨ ਕੀਤੇ, ਮਾਇਆ ਦੇ ਚਮਤਕਾਰ ਦਿਖਾਏ, ਪਰ ਧਰੂ ਨਾ ਡੋਲਿਆ। ਉਸ ਨੇ ਨੇਤਰ ਨਾ ਪੁੱਟੇ। ਅੰਤ ਵਿੱਚ ਮਾਇਆ ਮੈ ਦੈਂਤ ਨੂੰ ਭੇਜਿਆ। ਉਹ ਦੈਂਤ ਭਿਆਨਕ ਸੀ। ਉਸ ਨੇ ਤਪੋਬਨ ਵਿੱਚ ਭਿਆਨਕਤਾ ਪੈਦਾ ਕਰ ਦਿੱਤੀ। ਉਸ ਨੇ ਹਨੇਰੀਆਂ ਆਂਦੀਆਂ, ਬਾਰਿਸ਼ ਲਿਆਂਦੀ, ਗੜੇ ਪਾਏ, ਦਰਖਤ ਡੇਗੇ, ਧਰਤੀ ਹਿਲਾਈ, ਪਰ ਧਰੂ ਅਡੋਲ ਰਿਹਾ। ਉਹ ਘੋਰ ਤਪੱਸਿਆ ਕਰਦਾ ਰਿਹਾ। ਉਸ ਨੇ ਇੰਦਰ ਨੂੰ ਡਰਾ ਦਿੱਤਾ। ਇੰਦਰ ਆਪਣੇ ਰਾਜ ਦਰਬਾਰ ਵਿੱਚੋਂ ਉੱਠ ਕੇ ਵਿਸ਼ਨੂੰ ਭਗਤ ਕੋਲ ਵਿਸ਼ਨੂੰ ਭਗਵਾਨ ਕੋਲ ਪੁੱਜਿਆ। ਉਸ ਨੂੰ ਆਖਣ ਲੱਗਾ, ਧਰੂ ਤਪੱਸਿਆ ਕਰ ਰਿਹਾ ਹੈ ਕਿਤੇ। ਇੰਦਰ ਦੀ ਗੱਲ ਭਾਵੇਂ ਪੂਰੀ ਨਾ ਹੋਈ, ਪਰ ਵਿਸ਼ਨੂੰ ਭਗਵਾਨ ਸਾਰੀ ਗੱਲ ਜਾਣ ਗਏ। ਉਹਨਾਂ ਨੇ ਆਖਿਆ, ਹੇ ਇੰਦਰ, ਧਰੂ ਜਿਸ ਇੱਛਾ ਨੂੰ ਧਾਰਨ ਕਰਕੇ ਤਪੱਸਿਆ ਕਰ ਰਿਹਾ ਹੈ, ਉਹ ਪੂਰੀ ਹੋਏਗੀ। ਉਸ ਦੀ ਇੱਛਾ ਤੁਸਾਂ ਦਾ ਰਾਜ ਲੈਣ ਦੀ ਨਹੀਂ, ਉਹ ਆਪਣੇ ਬਾਪ ਦੇ ਰਾਜ ਦਾ ਧਿਆਨ ਕਰ ਰਹੇ ਹਨ। ਉਹਨਾਂ ਨੂੰ ਉਹ ਮਿਲੇਗਾ, ਉੱਚੀ ਪਦਵੀ ਹੋਏਗੀ। ਇੰਦਰ ਖੁਸ਼ ਹੋ ਕੇ ਆਪਣੇ ਰਾਜ ਭਵਨ ਵੱਲ ਚੱਲਿਆ ਗਿਆ ਤੇ ਵਿਸ਼ਨੂੰ ਨੂੰ ਭਗਵਾਨ ਆਪਣਾ ਰੂਪ ਬਦਲ ਕੇ ਤਪੋਵਨ ਵਿੱਚ ਪੁੱਜ ਗਏ। ਉਹਨਾਂ ਨੇ ਉਹ ਰੂਪ ਧਾਰਨ ਕੀਤਾ ਜੈਸਾ ਕਿ ਧਰੂ ਦੇ ਧਿਆਨ ਵਿੱਚ ਸੀ। ਅਡੋਲ ਤੇ ਅਹਿਲ ਸਮਾਧੀ ਨੂੰ ਤੋੜਿਆ ਤੇ ਦਰਸ਼ਨ ਕੀਤੇ।
ਧਰੂ ਨੇ ਜਦੋਂ ਦਰਸ਼ਨ ਕੀਤੇ ਤਾਂ ਪ੍ਰਸੰਨ ਹੋ ਗਿਆ। ਉਸ ਦੀ ਪ੍ਰਸੰਨਤਾ ਵੇਖ ਕੇ ਭਗਵਾਨ ਨੇ ਬਚਨ ਕੀਤਾ, ਘੋਰ ਤਪੱਸਿਆ ਨਾਲ ਮਨ ਮੋਹਿਆ, ਜਾ ਰਾਜ ਮਿਲੇਗਾ। ਛੱਬੀ ਹਜ਼ਾਰ ਸਾਲ ਰਾਜ ਕਰਕੇ ਅਮਰ ਹੋਏਗਾ। ਸ੍ਰਿਸ਼ਟੀ ਤੇ ਰਹਿੰਦੇ ਤੱਕ ਨਾਮ ਰਹੇਗਾ ਤੇਰਾ। ਇਹ ਵਰ ਦੇ ਕੇ ਆਪਣੇ ਭਗਤ ਨੂੰ ਘਰ ਵੱਲ ਤੋਰ ਕੇ ਭਗਵਾਨ ਵਿਸ਼ਨੂੰ ਆਪਣੇ ਆਸਣ ਵੱਲ ਚਲੇ ਗਏ। ਨਾਰਦ ਮੁਨੀ ਨੇ ਰਾਜੇ ਨੂੰ ਜਾ ਦੱਸਿਆ। ਉਹ ਰੱਥ ਲੈ ਕੇ ਅੱਗੋਂ ਲੈਣ ਆਇਆ। ਮੰਗਲਚਾਰ ਹੋਏ, ਪਰਜਾ ਨੇ ਖੁਸ਼ੀ ਮਨਾਈ ਤੇ ਰਾਣੀ ਸੁਨੀਤੀ ਆਈ। ਉਸ ਵਾਸਤੇ ਸੰਸਾਰ ਰੋਸ਼ਨ ਹੋ ਗਿਆ। ਸਭ ਨੂੰ ਵਧਾਈ ਦੇਣ ਲੱਗੇ। ਰਾਜਾ ਉਤਾਨਪਾਦ ਨੇ ਧਰੂ ਨੂੰ ਰਾਜ ਦੇ ਦਿੱਤਾ। ਭਗਵਾਨ ਦੇ ਵਰ ਕਰਕੇ ਛੱਬੀ ਹਜ਼ਾਰ ਸਾਲ ਰਾਜ ਕੀਤਾ। ਮੁੜ ਉਹ ਅਮਰ ਹੋ ਗਏ। ਅੱਜ ਧਰੂ ਤਾਰੇ ਦੇ ਨਾਮ ਨਾਲ ਚੇਤੇ ਕੀਤਾ ਜਾਂਦਾ ਹੈ। ਉਹ ਜੀਵਨ ਦਾ ਇੱਕ ਅਮਿੱਟ ਤੇ ਅਡੋਲ ਕੇਂਦਰ ਹੈ। ਹੇ ਜਗਿਆਸੂ ਜਨੋ, ਜੋ ਭਗਤੀ ਕਰਦਾ ਹੈ ਉਹ ਉੱਚ ਪਦਵੀ ਪ੍ਰਾਪਤ ਕਰਦਾ ਹੈ। ਸਭ ਭਗਵਾਨ ਦੀ ਲੀਲਾ ਹੈ।